ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ ਤੁਹਾਡਾ। ਤੇ ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ ਜੋ ਮੁਲਤਾਨੀਆਂ ਰੋਡ ਗਲੀ ਨੰਬਰ ਦੋ ਦੇ ਵਿੱਚ ਜਿਹੜੀ ਕੋਠੀ ਆ ਵਿਕਾਊ ਆ, ਡਬਲ ਸਟੋਰੀ ਕੋਠੀ ਆ। ਸੋ ਆਸੇ-ਪਾਸੇ ਦਾ ਏਰੀਆ ਤੁਸੀਂ ਦੇਖ ਸਕਦੇ ਹੋ, ਗਲੀ ਮੁਹੱਲਾ ਤੁਸੀਂ ਦੇਖ ਸਕਦੇ ਹੋ, ਇੰਟਰਲੋਕ ਲੱਗੀ ਆ, ਸੀਵਰ ਪਿਆ ਹੋਇਆ। ਸੋ ਡਬਲ ਸਟੋਰੀ ਕੋਠੀ ਆ ਤੇ ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ ਹੈਗਾ। ਸੋ ਕੋਠੀ ਦੇਖਦੇ ਹਾਂ, ਉਸ ਤੋਂ ਪਹਿਲਾਂ ਜਿੰਨੇ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਸੋ ਅੱਜ ਦੀ ਕੋਠੀ ਜਿਹੜੀ ਆਪਾਂ ਦੇਖ ਰਹੇ ਹਾਂ, ਮੁਲਤਾਨੀਆਂ ਰੋਡ ਗਲੀ ਨੰਬਰ ਦੋ ਦੇ ਵਿੱਚ ਕੋਠੀ ਹੈ, ਡਬਲ ਸਟੋਰੀ। ਸੋ ਸਾਰੀ ਕੋਠੀ ਦੇ ਵਿੱਚ ਜਿਹੜਾ ਮਾਰਬਲ ਦਾ ਕੰਮ ਆ ਬਹੁਤ ਸੋਹਣਾ ਹੋਇਆ ਵੀ ਹੈ। ਸਾਹਮਣੇ ਤੁਸੀਂ ਡਰਾਇੰਗ ਰੂਮ ਦੇਖ ਰਹੇ ਹੋ, ਪੀਓਪੀ ਦਾ ਕੰਮ, ਵਾਲ ਪੱਟੀ ਦਾ। ਸੋ ਬਹੁਤ ਹੀ ਸੋਹਣਾ ਜਿਹੜਾ ਕੰਮ ਆ ਹੋਇਆ ਵੀ ਹੈ। ਡੋਰਜ਼ ਲੱਗੇ ਤੁਸੀਂ ਦੇਖ ਸਕਦੇ ਹੋ, ਵਿੰਡੋਜ਼। ਸੋ ਕਾਫੀ ਵਧੀਆ ਜਿਹੜਾ ਕੰਮ ਆ ਕੋਠੀ ਦਾ ਹੋਇਆ ਵੀ ਹੈ। ਡਬਲ ਸਟੋਰੀ ਹੈ ਕੋਠੀ ਹੈ। ਸੋ ਇੱਕ ਸੌ ਪੰਜਾਹ ਗਜ ਦੇ ਵਿੱਚ ਜਿਹੜੀ ਹੈ ਇਹ ਬਣੀ ਹੋਈ ਹੈ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਤੁਸੀਂ ਬੜੇ ਸਲੋ ਮੋਸ਼ਨ ਦੇ ਵਿੱਚ ਵੀਡੀਓ ਬਣਾ ਕੇ ਪੂਰੀ ਡਿਟੇਲ ਜਿਹੜੀ ਹੈ ਇੱਕ ਪੇਜ ਉੱਤੇ ਲਿਖ ਕੇ ਸਾਨੂੰ ਭੇਜੋ ਤੇ ਨਾਲ ਦੋ ਤਿੰਨ ਫੋਟੋਆਂ ਖਿੱਚ ਕੇ, ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਇਸ ਕੋਠੀ ਦੀ ਗੱਲ ਕਰੀਏ ਤਾਂ ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ, ਇੱਕ ਡਰਾਇੰਗ ਰੂਮ ਆ, ਓਪਨ ਰਸੋਈ ਆ, ਕਬਰਡ ਦਾ ਕੰਮ ਆ ਜਿਹੜਾ ਬਾਕੀ ਹੈ। ਸੋ ਡੋਰ ਵਿੰਡੋ ਦੀ ਗੱਲ ਕਰੀਏ, ਪੱਥਰ ਦੀ ਗੱਲ ਕਰੀਏ, ਪੋਰਚ ਕਾਫੀ ਖੁੱਲ੍ਹਾ ਡੁੱਲਾ, ਸੋ ਸਟੀਲ ਦੀ ਰੈਲਿੰਗ ਆ। ਤੇ ਆਜੋ ਫਿਰ ਫਸਟ ਫਲੋਰ ਦੇਖਦੇ ਹਾਂ। ਸੋ ਨਾਲ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਫ੍ਰੀ ਆਫ ਕੋਸਟ ਹੀ ਹੈ ਵੀ, ਕੋਈ ਖਰਚਾ ਨਹੀਂ ਆਉਂਦਾ। ਸੋ ਪੋਰਚ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ ਤੇ ਉੱਪਰ ਦੀ ਗੱਲ ਕਰੀਏ ਤਾਂ ਇੱਕ ਬਾਲਕੋਨੀ ਆ, ਇੱਕ ਕਿਚਨ ਵੀ ਜਿਹੜੀ ਆ ਉੱਪਰ ਬਣੀ ਹੋਈ ਹੈ, ਇੱਕ ਬੈੱਡਰੂਮ ਆ, ਅਟੈਚ ਵਾਸ਼ਰੂਮ ਆ। ਸੋ ਇੱਕ ਪੋਰਸ਼ਨ ਉੱਪਰ ਵੀ ਜਿਹੜਾ ਬਣਿਆ ਹੋਇਆ ਤੇ ਬਾਕੀ ਖੁੱਲ੍ਹਾ ਡੁੱਲਾ ਜਿਹੜਾ ਉਹ ਵਿਹੜਾ ਹੈਗਾ। ਸੋ ਇਹ ਬੈੱਡਰੂਮ ਆ, ਇੱਕ ਲੋਬੀ ਆ, ਇੱਕ ਰਸੋਈ ਆ। ਸੋ ਸੋਹਣਾ ਪੋਰਸ਼ਨ ਜਿਹੜਾ ਉੱਪਰ ਆ ਉਹ ਬਣਿਆ ਹੋਇਆ। ਸੋ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੁਲਤਾਨੀਆਂ ਰੋਡ ਗਲੀ ਨੰਬਰ ਦੋ ਦੇ ਵਿੱਚ ਇਹ ਕੋਠੀ ਆ ਜਿਹੜੀ ਆਪਾਂ ਅੱਜ ਤੁਹਾਨੂੰ ਵਿਖਾ ਰਹੇ ਹਾਂ। ਇੱਕ ਸੌ ਪੰਜਾਹ ਗਜ ਦੇ ਵਿੱਚ ਬਣੀ ਹੋਈ ਹੈ। ਪੰਜਾਹ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇਸੇ ਤਰ੍ਹਾਂ ਹੀ ਜਿਹੜਾ ਆਪਣਾ ਪਿਆਰ ਬਣਾਈ ਰੱਖਿਓ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ ਤੇ ਆਪਾਂ ਤੁਹਾਡੇ ਵਾਸਤੇ ਕੋਠੀ ਦੀਆਂ ਵੀਡੀਓ, ਜ਼ਮੀਨਾਂ ਦੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।